ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਦੀ ਤਿਆਰੀ ਹੈ ਜੀ। ਸੋ ਨਗਰ ਸਵੱਦੀ ਪੱਛਮੀ। ਸੋ ਆਪਾਂ ਕੁਝ ਝਲਕੀਆਂ ਵਗੈਰਾ ਇਸ ਬਲੌਗ ਰਾਹੀਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਆਪਾਂ ਆਪ ਵੀ ਬਿਜ਼ੀ ਰਹਿਣਾ ਵਾ, ਸੋ ਜ਼ਿਆਦਾ ਵੀਡੀਓ ਤਾਂ ਨਹੀਂ ਬਣਾ ਸਕਦੇ, ਪਰ ਕੋਸ਼ਿਸ਼ ਕਰਾਂਗੇ ਜਿੰਨੀ ਕੁ ਬਣਦੀ ਹੈ ਭਾਈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੁੜੇ ਰਹੋ ਨਾਲ। ਆਪਾਂ ਗੁਰੂ ਘਰ ਪਹੁੰਚ ਗਏ ਜੀ। ਪੰਜ ਪਿਆਰੇ ਸਾਹਿਬ ਦੀ ਤਿਆਰੀ ਹੋ ਰਹੀ ਹੈ, ਦਸਤਾਰਾਂ ਸਜਾਈਆਂ ਜਾ ਜਾ ਰਹੀਆਂ ਨੇ।
ਸਤੀ ਹੋਣਾ ਜੀ ਸਾਹਿਬ ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਸਤੀ ਹੋਈ ਦਸਾਂ ਪੱਛੀ ਅਗ ਜੋ ਤਨ ਤਨ ਸਾਹਿਬ ਸ੍ਰੀ ਸਤਨਾਮ ਘੰਟੀ ਲੈਣੀ ਸੀ ਵੀਰੇ, ਘੰਟੀ।
ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ ਜੀ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤੇ ਆਵੈ।
ਅਰਦਾਸ ਤੋਂ ਬਾਅਦ ਗੁਰਦੁਆਰਾ ਕਲਗੀਧਰ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ ਜੀ। ਸੋ ਇਸ ਤੋਂ ਬਾਅਦ ਪਹਿਲਾ ਪੜਾਅ ਚੌਂਕੜੀਆਂ 'ਤੇ ਲੱਗੇਗਾ ਜੀ, ਸਵੱਦੀ ਪੱਛਮੀ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਦੇ ਕੁੱਲ ਅੱਠ ਪੜਾਅ ਹੋਣਗੇ ਜੀ। ਸੋ ਪਹਿਲਾ ਪੜਾਅ ਇੱਥੇ ਚੌਂਕੜੀਆਂ 'ਤੇ, ਸੋ ਉਸ ਤੋਂ ਉਪਰੰਤ ਸਾਰੇ ਨਗਰ ਦੀ ਪਰਿਕਰਮਾ ਕੀਤੀ ਜਾਵੇਗੀ। ਸੋ ਆਪ ਜੀ ਨੂੰ ਪੜਾਅ ਵਾਰ ਪੜਾਅ ਦਰਸ਼ਨ ਕਰਵਾਏ ਜਾਣਗੇ।
ਦੇ ਪੰਜ ਪਿਆਰੇ। ਡੋਲਰ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ, ਡੋਲਰ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ, ਡੋਲਰ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ। ਡੋਲਰ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ, ਡੋਲਰ। ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ, ਪਰ ਨਿਸ਼ਾਨੇ ਕਾਓ ਸੂਰਾ ਸੋਈ, ਸੂਰਾ ਸੋਈ, ਪਰ ਨਿਸ਼ਾਨੇ ਕਾਓ ਸੂਰਾ ਸੋਈ।
ਹੁਣੀ ਘੁਮਾ ਲਾ, ਚੰਨ ਸ਼ੁਰੂ ਹੋ ਜਾਊਗਾ। ਹੁਣੀ ਘੁਮਾ ਲਾ, ਚੰਨ ਸ਼ੁਰੂ ਹੋ ਜਾਊਗਾ। ਘੁਮਾ ਦੇ ਦੂਜੇ ਪਾਸੇ ਨੂੰ, ਘੁਮਾ ਦੂਜੇ ਪਾਸੇ ਨੂੰ, ਦੂਜੇ ਪਾਸੇ ਨੂੰ। ਸਾਰੇ ਪੂਰਾ ਟਰਨ ਲੈ ਲਾ ਥ੍ਰੀ।
ਟੁੱਟਿਓ ਤੇ ਪਿਓ ਦੇ ਸੋਚਣਾ ਪਿੱਛੇ ਪੱਬ ਢਲ ਜਾਣਗੇ। ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਲ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪੁਰਜਾ ਪੁਰਜਾ ਕੱਟ ਮਰੈ, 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 ਪੁਰਜਾ ਪੁਰਜਾ ਕੱਟ ਮਰੈ। ਕਬੂ ਨ ਛੱਡ ਖੇਤ, ਕਬੂ ਨ ਛੱਡ ਖੇਤ ਸੂਰਾ ਸੋਈ ਸੂਰਾ ਸੋਈ, ਜੋ ਲੜ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਸਤਿਗੁਰੂ ਦੇ ਪੰਜ ਪਿਆਰੇ, ਸਤਿਗੁਰੂ ਦੇ ਪੰਜ ਪਿਆਰੇ, ਗੁਰੂ ਦੇ ਪੰਜ ਪਿਆਰੇ। ਜੋ ਲੜ ਦੀਨ ਕੇ ਹੇਤ, ਸੂਰਾ ਸੋਈ ਸੂਰਾ।
ਤੁਹਾਡੇ ਸਾਹਮਣੇ ਪਰਪੱਕਤਾ ਦੀਆਂ ਵਿਚਾਰਾਂ ਕੀਤੀਆਂ ਜਾਣ। ਦੁੱਖ ਨਾਲ ਕਹਿਣਾ ਪੈਂਦਾ ਕਿ ਲਕੀਰ ਦੇ ਫਕੀਰ ਹੋਏ ਨੇ, ਮੱਖੀ ਮਾਰਦੇ ਨੇ। ਮੈਂ ਵੀ ਉਹਨਾਂ ਦੇ ਵਿੱਚੋਂ ਹੀ ਹਾਂ, ਇਹ ਹੱਡ ਮਾਸ ਦਾ ਪੁਤਲਾ ਵੀ ਉਹਨਾਂ ਚੋਂ ਹੀ ਹਾਂ, ਪਰ ਯਤਨ ਕਰੀਦਾ ਕਿ ਇਕਾਗਰਤਾ ਦੇ ਵਿੱਚ ਸਟੀਕ ਜਾਣਕਾਰੀ ਹੈ ਜਿਹੜੀ ਉਹ ਜਿੰਨੇ ਕੁ ਹੋ। ਅੱਜ ਸ੍ਰੀ ਪਟਨਾ ਸਾਹਿਬ ਕਹਿੰਦੇ ਆ, ਬਿਹਾਰ ਸਟੇਟ ਦੀ ਰਾਜਧਾਨੀ ਹੈ। ਬਿਹਾਰ ਸਟੇਟ ਦੀ ਰਾਜਧਾਨੀ, ਗੁਰੂ ਪਿਤਾ ਜੀ ਦਾ ਉੱਥੇ ਪ੍ਰਕਾਸ਼ ਹੋਇਆ।
ਖੜਾ ਰਹਿ, ਮਾੜਾ ਜਿਹਾ।
ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਪਟਨਾ ਜਿਨ੍ਹਾਂ ਦਾ ਜਨਮ ਸਥਾਨ। ਗੁਰੂ ਤੇਗ ਬਹਾਦਰ ਦੇ ਘਰ ਮਾਤਾ ਗੁਜਰੀ ਦੀ ਕੁੱਖੋਂ ਪੈਦਾ ਹੋਇਆ ਏ ਯੋਧਾ ਮਹਾਨ। ਨਿੱਕੀ
ਸੀ ਵੇਖ ਕੇ ਜ਼ੁਲਮ ਗਿਆ ਨੀ ਜਰਿਆ, ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖਿੜ ਲੈਣ ਦੇ ਫੁੱਲਾਂ ਨੂੰ ਗੰਗ।
ਤੇ ਤੇਰੀ ਤਾਰੀ ਤੇ ਤੇਰੀ ਪੱਗ ਕੈਲ ਰੋਗ ਚਿਤਨਾ ਚੋਣੀ ਕਾ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜ।
ਤੇ ਆਜ਼ਾਦੀ ਦੇ ਪਰਵਾਨੇ ਆਪਣਾ ਖੂਨ ਡੋਲ੍ਹ ਕੇ ਆਜ਼ਾਦੀ ਦੀ ਉਹ ਚਿਣਗ ਜਿਹੜੀ ਗੁਰੂ ਨਾਨਕ ਦੇਵ ਮਹਾਰਾਜ ਨੇ ਉਹਨੂੰ ਪ੍ਰਚੰਡ ਰੂਪ ਦੇ ਗਏ। ਧੰਨ ਦਾ ਸੰਸਕਾਰ ਹੁੰਦਾ ਹੈ। ਗੁਰੂ ਗੋਬਿੰਦ ਰਾਏ ਮਹਾਰਾਜ, ਅੱਜ ਸਾਹਿਬਜ਼ਾਦਾ ਗੋਬਿੰਦ ਰਾਏ ਨਹੀਂ, ਅੱਜ ਗੁਰੂ ਗੋਬਿੰਦ ਰਾਏ ਮਹਾਰਾਜ ਦਸਵੇਂ ਨਾਨਕ ਆਪਣੇ
ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਰਾਮ। ਇਹ ਕੋਈ ਆਮ ਮੁਸਾਫਰ ਨਹੀਂ, ਸੰਤ ਮਹਾਨ ਸੁਰਮਾਏ।
ਸਾਨੀ ਨੁਕਰੇ ਘੋੜੇ ਬਲਖ ਬੁਖਾਰੇ ਦੇ ਸੋਨੇ ਦੀਆਂ ਜੀਨਾਂ ਕਾਠੀਆਂ ਪਾਈਆਂ, ਇੱਕ ਕਤਾਰ 'ਚ ਖੜੇ ਨੇ। ਫਿਰ ਪੰਜ ਕਲਾ ਵਸਤੂ ਸ਼ਾਸਤਰ ਵੇਖਦਾ, ਫਿਰ ਇੱਕ ਪੂਰੇ ਛੇਕਾਂ ਦੇ ਨਾਲ ਕਸ਼ੀਦੇ ਹੋਇਆ, ਜਿੱਦਾਂ ਅਸੀਂ ਰਾਏਕੋਟ ਦੀ ਧਰਤੀ ਤੇ ਵੇਖਦੇ ਹਾਂ ਇਦਾਂ।
ਸੌ ਰੁਪਇਆ, ਸੁਰਿੰਦਰ ਸਿੰਘ ਜੀ ਸੌ ਰੁਪਇਆ, ਮਨਜੀਤ ਸਿੰਘ ਜੀ ਸੌ ਰੁਪਇਆ, ਚਰਨ ਸਿੰਘ ਜੀ ਪੰਜਾਹ ਰੁਪਏ, ਮੋਹਨ।
ਭੇਜੀ ਭੀਮ ਚੰਦ ਨੇ ਗੁੱਸੇ ਵਿੱਚ ਪਾਤੀ, ਭੇਜੀ ਭੀਮ ਚੰਦ ਨੇ ਗੁੱਸੇ ਵਿੱਚ ਪਾਤੀ। ਉਹਨੇ ਲੋਹਾ ਲਾਠਾ ਹੋ ਕੇ ਕੱਢ ਠੋਕੀ ਛਾਤੀ। ਓ ਧਾਗੇ ਪੁਰੀ ਆਨੰਦ ਨੂੰ ਸਿੱਟਾਂ ਵਿੱਚ ਖਾਤੀ, ਓ ਸਿੱਟਾਂ ਵਿੱਚ ਖਾਤੀ। ਮੈਂ ਢਾਕੇ ਪੁਰੀ ਆਨੰਦ ਨੂੰ ਸਿੱਟਾਂ ਵਿੱਚ ਖਾਤੀ। ਮੈਂ ਢਾਕੇ ਪੁਰੀ ਆਨੰਦ ਨੂੰ ਸਿੱਟਾਂ ਵਿੱਚ ਖਾਤੀ।
ਮੈਂ ਚਾਹ।
ਬਾਬਾ
ਆਪਾਂ ਆਖਰੀ ਪੜਾ ਪੜਾਅ 'ਤੇ ਆ ਚੁੱਕੇ ਹਾਂ ਜੀ, ਵਿਰਕ ਵਿਹੜਾ।
ਇਹਨਾਂ ਨੂੰ ਭੇਜਿਆ।
ਸੋ ਇੱਥੇ ਢਾਡੀ ਜੱਥਾ ਆਪਣਾ ਪ੍ਰਸੰਗ ਜੋ ਇਤਿਹਾਸ ਹੈ ਜੀ, ਇੱਥੇ ਸਮਾਪਤੀ ਕਰੇਗਾ।
ਭੀਮ ਚੰਦ ਨੇ
ਇਸ ਤੋਂ ਬਾਅਦ ਆਪਾਂ ਗੁਰੂ ਘਰ ਗੁਰੂ ਦਾ ਕਲਗੀਧਰ ਸਾਹਿਬ ਵਾਸਤੇ ਚਾਲੇ ਪਾਵਾਂਗੇ।
ਕਹਿੰਦਾ ਜਾਂ ਤਾਂ
ਸਵੇਰੇ ਤਕਰੀਬਨ ਸਾਢੇ ਨੌ ਵਜੇ ਆਪਾਂ ਸ਼ੁਰੂਆਤ ਕੀਤੀ ਸੀ ਨਗਰ ਕੀਰਤਨ ਦੀ। ਸੋ ਇਸ ਵਕਤ ਰਾਤ ਦੇ ਸੱਤ ਵੱਜ ਚੁੱਕੇ ਆ।
ਖੋਟ ਕਿੱਥੇ ਆ?
ਉੱਪਰੋਂ ਸ਼ੀਤ ਲਹਿਰ ਦਾ ਜ਼ੋਰ ਆ ਜੀ, ਪਰ ਸੰਗਤ ਡਟੀ ਹੋਈ ਆ। ਆਪ ਜੀ ਦੇਖ ਸਕਦੇ ਹੋ ਕਿ ਸੰਗਤ ਆਖਰੀ ਪੜਾਅ ਪੜਾਅ ਤੱਕ ਡਟੀ ਹੋਈ ਹੈ ਜੀ।
ਮਨ ਦੇ ਵਿੱਚ ਇਹ ਭਾਵਨਾ ਹੈ।
ਧੰਨ ਗੁਰੂ ਦੇ ਪੰਜ ਪਿਆਰੇ, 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 ਪੰਜ ਪਿਆਰੇ, ਧੰਨ ਗੁਰੂ ਦੇ ਪੰਜ ਪਿਆਰੇ। ਲਰਨ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ।
ਸੋ ਨਗਰ ਕੀਰਤਨ ਗੁਰਦੁਆਰਾ ਕਲਗੀਧਰ ਸਾਹਿਬ ਪਹੁੰਚ ਚੁੱਕਿਆ ਜੀ। ਨੌਜਵਾਨਾਂ ਵੱਲੋਂ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਖੁਸ਼ੀ ਦੇ ਵਿੱਚ।
ਸਭ ਥਾਈਂ ਹੋਣਾ ਜੀ ਸਹਾਈ ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਓ, ਸਭ ਥਾਈਂ ਹੋਣਾ ਸਹਾਈ ਦਸਾਂ ਪਾਤਸ਼ਾਹੀਆਂ ਦੀ ਪ੍ਰਾਪਤੀ।
ਸੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਨਗਰ ਕੀਰਤਨ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਪਹੁੰਚ ਚੁੱਕਿਆ ਜੀ। ਸਮਾਪਤੀ ਦੀ ਅਰਦਾਸ ਹੋ ਚੁੱਕੀ ਹੈ। ਸੋ ਨਿਰਵਿਘਨਤਾ ਨਾਲ ਨਗਰ ਕੀਰਤਨ ਦੀ ਸਮਾਪਤੀ ਹੋਈ ਆ। ਗੁਰੂ ਸਾਹਿਬ ਜੀ ਦੇ ਸਰੂਪਾਂ ਨੂੰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸੱਚਖੰਡ ਵਿੱਚ ਲਿਜਾਇਆ ਜਾ ਰਿਹਾ ਹੈ ਜੀ। ਸਮਾਪਤੀ ਤੋਂ ਬਾਅਦ ਪੰਜ ਪਿਆਰਿਆਂ, ਸੇਵਾਦਾਰਾਂ ਜਿੰਨੇ ਵੀ ਸੇਵਾ ਕੀਤੀ ਆ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਜੀ। ਸਟੇਜ 'ਤੇ ਡਿਊਟੀ ਨਿਭਾਉਣ ਵਾਲੇ ਭਾਈ ਗੁਰਦੀਪ ਸਿੰਘ ਕਾਕਾ ਜੀ, ਜਿਹੜੇ ਵੀਰਾਂ ਨੇ ਟਰੈਕਟਰ ਟਰਾਲੀਆਂ ਦੀ ਸੇਵਾ ਕੀਤੀ ਹੈ ਜੀ, ਉਹਨਾਂ ਦੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸੋ ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਇੱਕ ਹੋਰ ਵਾ, ਉਹ ਪਾਉਣੇ ਆ, ਪਾਉਣੇ ਉਹਨਾਂ ਦੇ ਵੀ, ਸਾਰਿਆਂ ਦੇ ਪਾਉਣੇ ਆ। ਮਿੱਠੀ
ਬੰਦ ਕਰ ਦੇ, ਬੰਦ।
ਵਿੱਕੀ ਆ ਜਾ, ਆ ਜਾਓ ਕੋਲ।
ਮਿੱਠੀ ਕਿੱਧਰ ਗਿਆ ਮਿੱਠੀ? ਹੋਰ ਕਿਹੜੇ ਸੇਵਾਦਾਰ
ਸੋ ਨਿਹਾਲ।
ਜਰਾਬਾਂ ਲੈ ਕੇ ਅੰਦਰ ਆ ਗਿਆ।
ਉਹ ਉਵੇਂ ਹੀ ਕਰਨ ਨਗਾਰਾ ਚੱਕ ਕੇ।
ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਕਲੀ ਪਾਉਣ ਦਾ ਕੰਮ ਕੀਤਾ ਸੀ ਜੀ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ।
ਸੋ ਨਿਹਾਲ। ਬਲੇ।
ਇਸ ਵਕਤ ਪੌਣੇ ਅੱਠ ਹੋ ਚੁੱਕੇ ਆ ਜੀ। ਸੋ ਜਿੰਨੇ ਵੀ ਸੇਵਾਦਾਰ, ਪੰਜ ਪਿਆਰੇ ਤੇ ਹੋਰ ਵੀਰ ਸੀ, ਸਾਰੇ ਪ੍ਰਸ਼ਾਦਾ ਛਕ ਰਹੇ ਆ। ਸੋ ਸਮੂਹ ਮਾਈ ਭਾਈ ਜਿੰਨੇ ਵੀ ਸੇਵਾ, ਸਾਰਿਆਂ ਦਾ ਧੰਨਵਾਦ ਜੀ। ਸੋ ਇੱਥੇ ਆਪਾਂ ਬਲੌਗ ਦੀ ਸਮਾਪਤੀ ਕਰਦੇ ਹਾਂ ਜੀ। ਜੇ ਬਲੌਗ ਚੰਗਾ ਲੱਗਿਆ ਤਾਂ ਸ਼ੇਅਰ ਕਰਿਓ, ਲਾਈਕ ਕਰਿਓ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।